ਪੰਜਾਬ ਦੇ ਉੱਪਰ ਜਿਸ ਨੇ ਵੀ ਅੱਖ ਮੈਲੀ ਰੱਖੀ ਏ, ਵਾਂਗ ਸੱਪ ਦੇ ਸਿਰੀ ਉਸ ਦੀ ਜਾਂਦੀ ਨੱਪੀ ਏ। ਇੱਕੀਆਂ ਦੇ ਮੋੜਨ ਲਈ ਭਾਜੀ ਅਸੀਂ ਇਕੱਤੀ ਪਾ ਦਿਆਂਗੇ। ਦਿੱਲੀਏ ਦੋ ਪਰਸੈਂਟ ਨਾ ਜਾਣੀ ਨੀ ਤੇਰਾ ਤਖਤ ਹਿਲਾ ਦਿਆਂਗੇ। ਦਿੱਲੀਏ ਦੋ ਪਰਸੈਂਟ ਨਾ ਜਾਣੀ ਨੀ ਤੇਰਾ ਤਖਤ ਹਿਲਾ ਦਿਆਂਗੇ। ਪਹਿਲਾਂ ਕਿਸੇ ਦੇ ਉੱਪਰ ਪੰਜਾਬੀ ਵਾਰ ਨਾ ਕਰਦੇ ਨੀ, ਲੋੜ ਪਈ ਤਾਂ ਮੌਤ ਦੇ ਅੱਗੇ ਡਟ ਕੇ ਖੜਦੇ ਜੀ। ਪਹਿਲਾਂ ਕਿਸੇ ਦੇ ਉੱਪਰ ਪੰਜਾਬੀ ਵਾਰ ਨਾ ਕਰਦੇ ਜੀ, ਲੋੜ ਪਈ ਤਾਂ ਮੌਤ ਦੇ ਅੱਗੇ ਡਟ ਕੇ ਖੜਦੇ ਜੀ। ਕਦੇ ਨਾ ਪਿੱਠ ਦਿਖਾ ਕੇ ਭੱਜੇ, ਮੌਤ ਨੂੰ ਮੂਹਰੇ ਲਾ ਦਿਆਂਗੇ। ਦਿੱਲੀਏ ਦੋ ਪਰਸੈਂਟ ਨਾ ਜਾਣੀ ਨੀ ਤੇਰਾ ਤਖਤ ਹਿਲਾ ਦਿਆਂਗੇ। ਦਿੱਲੀਏ ਦੋ ਪਰਸੈਂਟ ਨਾ ਜਾਣੀ ਨੀ ਤੇਰਾ ਤਖਤ ਹਿਲਾ ਦਿਆਂਗੇ। ਬਾਰ-ਬਾਰ ਤੂੰ ਦੇਖ ਲਿਆ ਸਾਨੂੰ ਅਜਮਾ ਕੇ ਨੀ, ਪੰਜਾਬੀਆਂ ਉੱਪਰ ਦੇਖ ਲਏ ਕਈ ਜ਼ੁਲਮ ਕਮਾ ਕੇ ਨੀ। ਬਾਰ-ਬਾਰ ਤੂੰ ਦੇਖ ਲਿਆ ਸਾਨੂੰ ਅਜਮਾ ਕੇ ਨੀ, ਬਾਰ-ਬਾਰ ਤੂੰ ਦੇਖ ਲਿਆ ਸਾਨੂੰ ਅਜਮਾ ਕੇ ਨੀ, ਪੰਜਾਬੀਆਂ ਉੱਪਰ ਦੇਖ ਲਏ ਕਈ ਜ਼ੁਲਮ ਕਮਾ ਕੇ ਨੀ। ਤੂੰ ਭੁੱਲ ਗਈ ਇਤਿਹਾਸ, ਤੈਨੂੰ ਨੀ ਯਾਦ ਕਰਾ ਦਿਆਂਗੇ। ਦਿੱਲੀਏ ਦੋ ਪਰਸੈਂਟ ਨਾ ਜਾਣੀ ਨੀ ਤੇਰਾ ਤਖਤ ਹਿਲਾ ਦਿਆਂਗੇ। ਦੋ ਪਰਸੈਂਟ ਨਾ ਜਾਣੀ ਨੀ ਤੇਰਾ ਤਖਤ ਹਿਲਾ ਦਿਆਂਗੇ। ਖੇਤਾਂ ਦੇ ਵਿੱਚ ਰਹਿਣ ਦੇ ਸਾਨੂੰ ਮਿਹਨਤ ਕਰਦਿਆਂ ਨੂੰ, ਨਹੀਂ ਤਾਂ ਸਾਨੂੰ ਲਾਹੁਣਾ ਆਉਂਦਾ ਸਿਰ ਦੇ ਉੱਪਰ ਚੜ੍ਹਦਿਆਂ ਨੂੰ। ਜੇ ਵਿਗੜ ਗਏ ਅਸੀਂ ਦਿੱਲੀਏ ਤੈਨੂੰ ਨੀ ਸਬਕ ਸਿਖਾ ਦਿਆਂਗੇ। ਦੋ ਪਰਸੈਂਟ ਨਾ ਜਾਣੀ ਨੀ ਤੇਰਾ ਤਖਤ ਹਿਲਾ ਦਿਆਂਗੇ। ਬਹਿਣ ਵਾਲੀਏ ਦਿੱਲੀ ਦੇ ਤਖਤਾਂ ਤੇ ਸਰਕਾਰੇ ਨੀ, ਹੁਣ ਤੈਨੂੰ ਅਸੀਂ ਸਮਝਾਉਂਦੇ ਫਿਰ ਕੱਢੇਗੀ ਹਾੜੇ ਨੀ। ਹੁਣ ਤੈਨੂੰ ਅਸੀਂ ਸਮਝਾਉਂਦੇ ਫਿਰ ਕੱਢੇਗੀ ਹਾੜੇ ਨੀ। ਸਵਾ ਲੱਖ ਨਾਲ ਲੜਨ ਵਾਲੇ ਇੱਕ ਇੱਕ ਦਿਖਾ ਦਿਆਂਗੇ, ਇੱਕ ਦਿਖਾ ਦਿਆਂਗੇ। ਦੋ ਪਰਸੈਂਟ ਨਾ ਜਾਣੀ ਨੀ ਦਿੱਲੀਏ ਤਖਤ ਹਿਲਾ ਦਿਆਂਗੇ। ਦੋ ਪਰਸੈਂਟ ਨਾ ਜਾਣੀ ਨੀ ਦਿੱਲੀਏ ਤਖਤ ਹਿਲਾ ਦਿਆਂਗੇ। ਮਾਣਕ ਵਾਲੀਆ ਆਖੇ ਹੁਣ ਕਿਉਂ ਕਰੇ ਖਰਾਬੀ ਨੀ, ਓਏ ਤੇਰੀ ਖਾਤਰ ਸਭ ਤੋਂ ਵੱਧ ਕੁਰਬਾਨ ਪੰਜਾਬੀ ਨੀ। ਮਾਣਕ ਵਾਲੀਆ ਆਖੇ ਹੁਣ ਕਿਉਂ ਕਰੇ ਖਰਾਬੀ ਨੀ, ਓਏ ਤੇਰੀ ਖਾਤਰ ਸਭ ਤੋਂ ਵੱਧ ਕੁਰਬਾਨ ਪੰਜਾਬੀ ਨੀ। ਬੱਬੀ ਹੱਕ ਲੈਣਾ ਸਾਨੂੰ ਆਉਂਦਾ, ਹੱਕ ਲੈਣਾ ਸਾਨੂੰ ਆਉਂਦਾ, ਲੈ ਕੇ ਹੱਕ ਦਿਖਾ ਦਿਆਂਗੇ। ਦੋ ਪਰਸੈਂਟ ਨਾ ਜਾਣੀ ਨੀ ਦਿੱਲੀਏ ਤਖਤ ਹਿਲਾ ਦਿਆਂਗੇ। ਦੋ ਪਰਸੈਂਟ ਨਾ ਜਾਣੀ ਨੀ ਦਿੱਲੀਏ ਤਖਤ ਹਿਲਾ ਦਿਆਂਗੇ। ਦੋ ਪਰਸੈਂਟ ਨਾ ਜਾਣੀ ਨੀ ਦਿੱਲੀਏ ਤਖਤ ਹਿਲਾ ਦਿਆਂਗੇ।